ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਪੰਜਾਬੀ ਪ੍ਰੀਤ ਗੈਲਰੀ boutique ਤੇ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ digital printing ਸਟਾਰਟ ਕੀਤੀ ਹੋਈ ਆ। ਸੋ ਤੁਹਾਨੂੰ ਮੈਂ ਕੁਝ ਸੂਟ ਦਿਖਾਵਾਂਗੀ ਜਿਹੜੇ ਕਿ ਆਪਾਂ ਡਿਜੀਟਲ ਪ੍ਰਿੰਟ ਨਾਲ ਰੈਡੀ ਕੀਤੇ ਨੇ। ਫਸਟ ਆਫ ਆਲ ਹੈ ਜੀ, ਬਲੈਕ ਕਲਰ ਹੈਗਾ, ਪਿਓਰ cotton ਦਾ ਫੈਬਰਿਕ ਹੈ ਜੀ ਇਹ, ਲਾਈਨਿੰਗ ਵਾਲੀ ਇਹ cotton ਹੈ। ਇਸੇ ਤੁਸੀਂ ਦੇਖ ਸਕਦੇ ਹੋ ਘੇਰੇ ਕੀਤਾ ਹੋਇਆ, ਬਹੁਤ ਸੋਹਣਾ ਘੇਰਾ ਹੈਗਾ। ਸਟੈਂਡਰਡ ਸਾਈਜ਼ ਹੈ ਇਹ, ਤੇਈ ਚੌਵੀ ਘੇਰਾ ਆਰਾਮ ਨਾਲ ਬਣ ਜਾਏਗਾ। ਆ ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਹੈ ਜੀ ਕੰਮ ਦੀ, digital printing ਹੈ ਇਹ। Look like same as it a hand paint, ਬਿਲਕੁਲ ਹੈਂਡ ਪੇਂਟ ਵਾਂਗੂ, ਜਿਵੇਂ ਹੱਥ ਨਾਲ ਆਪਾਂ painting ਕਰਦੇ ਹਾਂ, ਬਿਲਕੁਲ ਉਵੇਂ ਲੁੱਕ ਹੈ ਇਸ ਦੀ। digital printing ਇਸ ਨੂੰ ਹੀ ਕਹਿੰਦੇ ਆ ਜੀ। ਤਾਂ ਇਸ ਦਾ ਘੇਰਾ ਹੈਗਾ ਤੇ ਬੂਟੀ ਪਾਈ ਹੈ ਜਿਨ੍ਹਾਂ ਦੇ ਬਾਜੂ ਦੇ ਉੱਤੇ ਆਪਾਂ ਇਸ ਤਰ੍ਹਾਂ ਦੀ ਬੂਟੀ ਹੈ ਜੀ, ਬਹੁਤ ਸੋਹਣੀ, ਤਿੰਨ ਦੋ ਇੱਕ ਕਰਕੇ ਬੂਟੀਆਂ ਪਾਈਆਂ ਹੋਈਆਂ ਨੇ। ਤਾਂ ਇਹ ਜਿਹੜਾ ਸੂਟ ਹੈ ਬਲੈਕ ਕਲਰ ਹੈ। ਇਹ ਵਾਲਾ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੈਗੇ ਹੋ। ਤੇ ਹੁਣ cotton ਦਾ ਫੈਬਰਿਕ ਵੀ ਆ ਚੁੱਕਿਆ ਹੈਗਾ, ਪਲੇਨ ਫੈਬਰਿਕ ਤੇ ਤੁਸੀਂ ਕਿਸੇ ਤੇ ਵੀ painting ਕਰਵਾ ਸਕਦੇ ਹੋ। ਬਾਕੀ ਅਗਰ ਤੁਸੀਂ ਆਪਣਾ ਸੂਟ ਭੇਜ ਕੇ ਕਰਵਾਉਣਾ ਹੈ ਤਾਂ ਤੁਸੀਂ ਖੁਦ ਦਾ ਸੂਟ ਵੀ ਸਾਨੂੰ ਭੇਜ ਸਕਦੇ ਹੈਗੇ ਹੋ ਤੇ ਆਪਦੇ ਸੂਟ ਤੇ ਵੀ ਤੁਸੀਂ ਕਰਵਾ ਸਕਦੇ ਹੈਗੇ ਹੋ। ਸੈਕਿੰਡ ਦੇਖੋ ਜੀ, ਇਹ ਵੀ cotton ਦਾ ਸੂਟ ਹੈ। ਇਹ ਵੀ ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਤੇ ਇਸ ਤੇ ਜਿਹੜਾ ਡਿਜ਼ਾਈਨ ਪਾਇਆ ਉਹ ਵੀ ਬੜਾ ਪਿਆਰਾ ਹੈਗਾ, ਬਿਲਕੁਲ ਬਰੀਕ ਹੈ ਜੀ, ਦੇਖੋ ਬਿਲਕੁਲ ਬਰੀਕ ਕੰਮ ਹੈ। ਇਹ ਘੇਰਾ ਹੈਗਾ, ਘੇਰੇ ਦੇ ਨੀਚੇ ਤਿੰਨ ਬੂਟੀਆਂ ਨੇ। ਨੈਕਸਟ ਘੇਰਾ ਹੈਗਾ, ਦੋ ਵੇਲਾਂ ਪਈਆਂ ਘੇਰੇ ਤੇ। ਤੇ ਆ ਦੇਖੋ ਤੁਸੀਂ ਬੂਟੀਆਂ ਸਾਰੇ ਦੇ ਵਿੱਚ, ਸਾਰੇ ਸ਼ਰਟ ਦੇ ਵਿੱਚ ਬੂਟੀਆਂ। ਤੇ ਸੇਮ ਤੁਸੀਂ ਦੇਖੋ ਬਾਜੂ ਬਣਾਈ ਹੈ ਆਪਾਂ, ਬਾਜੂ ਤੇ ਵੇਲ ਹੈ ਤੇ ਬੂਟੀਆਂ ਨੇ। ਆ ਦੇਖੋ ਜੀ, ਕਲੋਜ਼ ਅਪ ਚੈੱਕ ਕਰੋ ਤੁਸੀਂ, ਫਿਨਿਸ਼ਿੰਗ ਦੇਖੋ digital printing ਦੀ। ਇਹ ਡਿਜ਼ਾਈਨ ਤੁਸੀਂ ਜਿਹੜੇ ਹੈਗੇ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਬਰੀਕ, ਜਿਵੇਂ ਵਰਕ ਕੀਤਾ ਹੁੰਦਾ ਨਾ ਮਸ਼ੀਨ ਦਾ, ਬਰੀਕ ਵੇਲ, ਉਸ ਤਰ੍ਹਾਂ ਹੋਇਆ ਹੋਇਆ ਹੈ।
ਇਸ ਤਰ੍ਹਾਂ ਤੁਸੀਂ ਨਾ ਪੈਨਲਸ 'ਚ ਵੀ ਪਵਾ ਸਕਦੇ ਹੋ। ਇਸ ਤਰ੍ਹਾਂ ਦੋ ਸੈਂਟਰ 'ਚ ਪੈਨਲ ਪਾ ਕੇ ਤੇ ਬੂਟੀਆਂ ਇਸ ਸਟਾਈਲ 'ਚ ਵੀ ਪਵਾ ਸਕਦੇ ਹੈਗੇ ਹੋ ਐਵੇਂ। ਤਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ ਜੀ। ਨੈਕਸਟ ਆਪਾਂ ਇੱਕ ਹੋਰ ਰੈਡੀ ਕੀਤਾ ਸੀ, ਬੜਾ ਸੋਹਣਾ ਇਹ pashmina ਦਾ ਫੈਬਰਿਕ ਆ, ਬਹੁਤ ਫਾਈਨ ਕੁਆਲਿਟੀ ਹੈ। ਇਹ ਕਸਟਮਰ ਦਾ ਖੁਦ ਦਾ ਫੈਬਰਿਕ ਸੀਗਾ। ਤਾਂ ਇਹ ਸੂਟ ਤਾਂ ਬਹੁਤ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਇਆ। ਦੇਖੋ, ਆ ਘੇਰੇ ਤੇ ਫਲਾਵਰਸ ਆ ਤੇ ਉੱਪਰ ਤਿੰਨ, ਦੋ ਤੇ ਇੱਕ, ਇਹ ਵਾਲੇ ਤਿੰਨ ਇਸ ਤਰ੍ਹਾਂ ਪਾਏ ਹੋਏ ਨੇ। ਇਸ ਤਰ੍ਹਾਂ ਲੁੱਕ ਆਏਗੀ ਇਹਦੀ। ਬਹੁਤ ਸੋਹਣੇ ਮਤਲਬ ਇਹ ਬਣ ਕੇ ਰੈਡੀ ਹੋਇਆ ਵੀ। ਆ ਦੇਖਿਓ, ਫਿਨਿਸ਼ਿੰਗ ਦੇਖੋ ਜੀ। ਜਿਹੜੇ ਆਪਾਂ ਡੇਲੀ ਮਤਲਬ ਸੂਟ ਬਣਾਉਂਦੇ ਆ ਤਾਂ ਆਪਾਂ ਇਹਦੀ ਇੰਸਟਾਗ੍ਰਾਮ ਤੇ ਰੀਲ ਪਾ ਦਿੰਦੇ ਹੁੰਦੇ ਆ, ਇੰਸਟਾਗ੍ਰਾਮ ਤੇ ਸਟੋਰੀ ਵੀ ਪਾ ਦਿੰਦੇ ਹੁੰਦੇ ਆ। ਤੁਸੀਂ ਆਪਣਾ ਇੰਸਟਾਗ੍ਰਾਮ ਵਾਲਾ ਪੇਜ ਵੀ ਪਲੀਜ਼ ਫੋਲੋ ਕਰ ਲਓ। ਪ੍ਰੀਤ ਗੈਲਰੀ boutique ਦੇ ਨਾਂ ਤੇ ਹੀ ਆਪਣਾ ਇੰਸਟਾਗ੍ਰਾਮ ਵਾਲਾ ਪੇਜ ਆ। ਐਡਰੈਸ ਹੈਗਾ ਜੀ ਆਪਣਾ ਸਰਾਭਾ ਨਗਰ, ਸਟਰੀਟ ਨੰਬਰ ਪੰਦਰਾਂ, ਗਲੀ ਨੰਬਰ ਪੰਦਰਾਂ, ਮਲੋਟ ਸਿਟੀ। ਆਪਣਾ boutique ਦਾ ਨਾਮ ਹੈਗਾ ਜੀ ਪ੍ਰੀਤ ਗੈਲਰੀ boutique. ਤੇ ਆਹ ਦੇਖੋ ਵਰਕ, ਅਗਰ ਤੁਸੀਂ ਘੇਰੇ ਤੇ ਦੋ ਪਵਾਉਣਾ ਚਾਹੁੰਦੇ ਹੋ, ਦੋ ਪਵਾ ਸਕਦੇ ਹੋ। ਆਪਾਂ ਤਿੰਨ ਪਾਏ ਨੇ ਤਾਂ ਉਹਨਾਂ ਦੇ ਘੇਰੇ ਦੇ ਅਕੋਰਡਿੰਗ, ਸੋ ਤੁਸੀਂ ਆਪਣੇ ਤਰੀਕੇ ਨਾਲ ਬਣਵਾ ਸਕਦੇ ਹੋ। ਫਲਾਵਰਸ ਦੇਖੋ ਤੁਸੀਂ, ਬਹੁਤ ਸੋਹਣੇ ਫਲਾਵਰਸ ਤੇ ਬੜਾ ਹੀ ਸੋਹਣਾ ਇਹ ਵਾਲਾ ਸੂਟ ਬਣਿਆ ਹੈਗਾ। ਇਹ ਤੁਸੀਂ ਕਿਸੇ ਵੀ ਕਲਰਸ ਤੇ ਇਹ ਵਾਲੀ ਡਿਜ਼ਾਈਨ ਕਰਵਾ ਸਕਦੇ ਹੋ। ਬਾਕੀ ਆਪਾਂ ਹੈਂਡ ਹੈਂਡ ਵਰਕ ਵੀ ਕਰਦੇ ਹਾਂ, ਮਸ਼ੀਨ ਐਮਬ੍ਰੋਇਡਰੀ ਵੀ ਕਰਦੇ ਹਾਂ, ਸਟਿਚਿੰਗ ਵੀ ਕਰਦੇ ਹਾਂ। ਤੁਸੀਂ ਵਿਆਹ ਸ਼ਾਦੀ ਲਈ ਸੂਟ ਲੈਣੇ ਹੋਣ, wedding suit, ਆਪਣੀ boutique ਤੇ ਹਰ ਤਰ੍ਹਾਂ ਦੇ ਸੂਟ ਤੁਹਾਨੂੰ ਮਿਲ ਜਾਣਗੇ। ਆ ਦੇਖੋ ਜੀ, ਇਹ ਜੋਰਜੱਟ ਦਾ ਫੈਬਰਿਕ ਆ, ਰਾਇਲ ਬਲੂ ਕਲਰ ਹੈ, ਬੜਾ ਹੀ ਸੋਹਣਾ ਕਲਰ ਹੈ। ਇਸ ਸਾਲ ਤਾਂ ਇਸ ਕਲਰ ਨੇ ਬਹੁਤ ਜ਼ਿਆਦਾ ਮਤਲਬ ਧੂਮ ਮਚਾਈ ਹੋਈ ਹੈ। ਇਹ ਕਲਰ ਬਹੁਤ ਟਰੈਂਡਿੰਗ 'ਚ ਰਿਹਾ, ਇਹ ਵਾਲਾ ਸ਼ੇਡ ਬਹੁਤ ਹੀ ਸੋਹਣਾ ਲੱਗਦਾ ਪਾਇਆ। ਤਾਂ ਇਸ ਤੇ ਦੇਖੋ ਆਪਾਂ ਰੋਜ਼ਿਸ ਪਾਏ ਹੋਏ ਨੇ ਘੇਰੇ ਤੇ ਉੱਪਰ ਥੱਲੇ ਕਰਕੇ, ਇਹ ਘੇਰਾ ਆਏਗਾ। ਇੱਕ ਇਸ ਤਰ੍ਹਾਂ ਪਾਇਆ, ਇੱਕ ਇਸ ਤਰ੍ਹਾਂ ਪਾਇਆ ਤੇ ਬਾਜੂ ਤੇ ਵੀ ਛੋਟਾ ਫਲਾਵਰ ਪਾਏ ਨੇ। ਆਹ ਦੇਖੋ, ਆਹ ਬਾਜੂ ਤੇ ਹੈ ਜੀ ਫਲਾਵਰ, ਦੇਖੋ ਰੋਜ਼ਿਸ ਕਿੰਨੇ ਪਿਆਰੇ ਨੇ। ਇਹ ਜੋਰਜੱਟ ਦੇ ਫੈਬਰਿਕ ਤੇ ਹੈ। ਜੋਰਜੱਟ 'ਚ ਜਿਹੜਾ ਮਰਜ਼ੀ ਕਲਰ ਤੁਸੀਂ ਚਾਹੋ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ ਆਪਣੇ ਕੋਲੋਂ। ਤੁਸੀਂ ਪਰਸਨਲੀ ਮੈਸੇਜ ਕਰਕੇ ਪਿਕਸ ਮੰਗਵਾ ਸਕਦੇ ਹੋ ਫੈਬਰਿਕ ਦੀਆਂ, ਪਲੇਨ ਫੈਬਰਿਕ ਦੀਆਂ ਵੀ ਆਪਣੇ ਕੋਲੋਂ ਮੰਗਵਾਉਣੀਆਂ ਹੋਣ ਤਾਂ ਮੰਗਵਾ ਸਕਦੇ ਹੋ। ਡਿਜ਼ਾਈਨ ਵੀ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਾਂਗੇ ਅਗਰ ਤੁਸੀਂ ਡਿਜ਼ਾਈਨਿੰਗ ਦੇਖਣੀ ਹੋਵੇ ਤਾਂ। ਤਾਂ ਇਹ ਆਪਣੇ ਕੁਝ ਸੂਟ ਰੈਡੀ ਹੋਏ ਸੀ, ਮੈਂ ਤੁਹਾਨੂੰ ਦਿਖਾਏ ਸੀ। ਤੇ ਇਸ ਤੋਂ ਬਿਨਾਂ ਪਲੇਨ ਫੈਬਰਿਕ ਆਪਣੇ ਕੋਲ ਸਾਰਾ ਮਿਲ ਜਾਏਗਾ ਤੁਹਾਨੂੰ ਪਲੇਨ ਕਲਰ ਵਿੱਚ, ਮਤਲਬ ਇਹ ਪਸ਼ਮੀਨੇ 'ਚ ਹੈ। ਦੇਖੋ ਸ਼ੇਡ ਪਸ਼ਮੀਨੇ 'ਚ ਬਹੁਤ ਸੋਹਣੇ ਸ਼ੇਡ ਦਾ, ਰਾਮਟੈਕਸ ਤੇ ਏਕੇ ਟੈਕਸ pashmina, ਤੇ cotton ਵੀ ਹੁਣ ਆਉਣੀ ਸਟਾਰਟ ਹੋ ਗਈ ਆ। ਡੇਲੀ ਨਵੇਂ ਨਵੇਂ ਸ਼ੇਡ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਆਪਣੇ ਤੋਂ WhatsApp ਤੇ ਜਿਹੜੇ ਵੀ ਸ਼ੇਡ ਮੰਗਵਾ ਸਕਦੇ ਹੈਗੇ ਹੋ। ਐਡਰੈਸ ਆਪਣਾ ਹੈਗਾ ਜੀ ਪ੍ਰੀਤ ਗੈਲਰੀ boutique. ਨੰਬਰ ਵੀ ਆਪਣਾ ਆਪਣੇ ਮੈਂਸ਼ਨ ਹੁੰਦਾ ਹਰ ਵੀਡੀਓ ਦੇ ਵਿੱਚ। ਸੋ ਜਿਹੜਾ ਵੀ ਤੁਸੀਂ ਕਲਰ ਚੂਜ਼ ਕਰ ਸਕਦੇ ਹੋ, ਆਪਾਂ ਉਸੇ ਤੇ ਹੀ ਵਰਕ ਕਰ ਦਾਂਗੇ। ਤੁਹਾਨੂੰ ਮਸ਼ੀਨ ਵਰਕ ਵੀ ਕਰ ਦਾਂਗੇ, painting ਵੀ ਕਰਵਾ ਦਾਂਗੇ, ਪ੍ਰਿੰਟਿੰਗ ਵੀ, ਬਲੌਕ painting ਵੀ, ਹਰ ਤਰ੍ਹਾਂ ਦੀ ਆਪਾਂ ਜਿਹੜੀ ਇਹ ਕਸਟਮਾਈਜੇਸ਼ਨ ਕਰਦੇ ਹਾਂ। ਦੁਪੱਟੇ ਵੀ ਮਿਲ ਜਾਣਗੇ, ਵਿਦ ਦੁਪੱਟਾ ਸੂਟਸ ਵੀ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੈਗੇ ਹੋ ਜੀ। ਬਾਕੀ ਇਹ ਵਾਲੀ ਮਸ਼ੀਨ ਆਪਣੀ ਆਪਣੀ ਹੈ, ਆਪਣੇ ਕੋਲ ਹੀ ਹੈ ਜੀ। ਸੋ ਇਹ ਆਪਾਂ ਖੁਦ ਹੀ ਪ੍ਰਿੰਟਿੰਗ ਕਰਦੇ ਹਾਂ। ਬਾਕੀ ਹਰ ਤਰ੍ਹਾਂ ਦੇ ਸੂਟ ਆਪਣੇ ਕੋਲ ਰੈਡੀ ਪਏ ਹੈਗੇ ਆ ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ ਆਪਣੇ ਕੋਲੋਂ। Punjabi Preet gallery boutique Malout. Thank you so much video ਦੇਖਣ ਨੂੰ।